ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ, ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਤੋਂ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਕੱਲ ਰੋਜ਼ ਤੋਂ ਇੱਕ ਬਹੁਤ ਹੀ ਕਥਿਤ ਜਿਹੜੀ ਆ ਆਡੀਓ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਆਪਣੇ ਆਪ ਨੂੰ ਡਾਕਟਰ ਗੁਰਿੰਦਰ ਸਿੰਘ ਰ- ਰੰਗਰੇਟਾ ਅਖਵਾਉਣ ਵਾਲਾ, ਹਾਲਾਂਕਿ ਰੰਗਰੇਟਾ ਉਹ ਹੈ ਨਹੀਂ, ਉਹ ਆਪਣੇ ਆਪ ਨੂੰ ਰੰਗਰੇਟਾ ਅਖਵਾਉਣ ਵਾਲਾ, ਉਹਨੇ ਪਿਛਲੇ ਦਿਨੀ ਇੱਕ ਪੋਸਟ ਰਿਲੀਜ਼ ਕੀਤਾ ਸੀ, ਜਿਹਦਾ ਮੇਰੇ ਸਮੇਤ ਹੋਰ ਸੱਜਣਾ ਨੇ ਵੀ ਜਿਹੜਾ ਉਹਦਾ ਵਿਰੋਧ ਕੀਤਾ, ਉਹਨੂੰ ਵੀਡੀਓ ਰਾਹੀਂ ਸਮਝਾਉਣ ਦਾ ਯਤਨ ਕੀਤਾ ਕਿ ਤੂੰ ਆਪ ਕਿਸੇ ਨਿੱਜੀ ਪਾਰਟੀ ਚਲ ਗਿਆ, ਲੇਕਿਨ ਸਾਨੂੰ ਧੱਕੇ ਦੇ ਨਾਲ ਇੱਕ ਰੱਸੇ ਨੂੰ ਜਿਹੜਾ ਅ, ਰੰਗਰੇਟਾ ਸ਼ਬਦ ਆ, ਉਹਨੂੰ ਤੂੰ ਸਨਾਤਨ ਦੇ ਨਾਲ ਨਾ ਜੋੜ। ਬਾਬਾ ਮੇਜਰ ਸਿੰਘ ਸੋਢੀ ਸਾਹਿਬ ਉਹਨਾਂ ਨੇ ਵੀ ਆਪਣੇ ਲਹਿਜੇ ਗੁਰਬਾਣੀ ਦੇ ਮੁਤਾਬਕ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਇਸ ਤੋਂ ਬਾਅਦ ਮੈਨੂੰ ਫੋ- ਅ, ਫੋਨ ਕਾਲ ਆਈ, ਜਿਹਦੇ ਵਿੱਚ ਇਹਨੇ ਬੜੀ ਭੱਦੀ ਸ਼ਬਦਾਵਲੀ, ਗਾਲਾਂ ਤੱਕ ਵਰਤੀਆਂ, ਸਾਡੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢੀਆਂ। ਉਸ ਤੋਂ ਬਾਅਦ ਅ, ਮੇਰੇ ਨਾਲ ਪਿੱਛੇ ਇੱਕ ਸਰਦਾਰ ਕੁਲਦੀਪ ਸਿੰਘ ਸਰਪੰਚ ਸਾਹਿਬ ਖੜੇ ਨੇ, ਇਹਨਾਂ ਦੀ ਵੀਡੀਓ ਵਾਇਰਲ ਹੋਈ, ਇਹਨਾਂ ਨੂੰ ਬਹੁਤ ਜ਼ਿਆਦਾ ਅ, ਜਾਤੀ ਸੂਚਕ ਸ਼ਬਦ ਜਿਹੜੇ ਵਰਤੇ ਆ, ਧੀਆਂ ਭੈਣਾਂ ਦੇ ਗਾਲਾਂ ਕੱਢੀਆਂ। ਇਸ ਤੋਂ ਬਾਅਦ ਪੱਤਰਕਾਰ ਸਾਹਿਬ ਗੁਰਦਿਆਲ ਸਿੰਘ ਜੀ ਆ, ਇਹਨਾਂ ਦਾ ਵੀ ਨਾਮ ਉਹਨਾਂ ਨੇ ਲਿਆ ਵਿੱਚ। ਇਸ ਤੋਂ ਬਾਅਦ ਸ੍ਰੀ ਹੰਸਰਾਜ ਹੰਸ, ਉਹਨਾਂ ਦੇ ਛੋਟੇ ਬ੍ਰਦਰ ਕੈਨੇਡਾ ਦੇ ਵਿੱਚ ਬੈਠੇ ਆ, ਉਹਨਾਂ ਨੂੰ ਵੀ ਗਾਲੀ ਗਲੋਚ ਕਰਕੇ ਜਿਹੜਾ ਵਾ ਬਹੁਤ ਹੀ ਜਾਤੀ ਸੂਚਕ ਸ਼ਬਦਾਂ ਦਾ ਜਿਹੜਾ ਵਾ ਉਹਨੇ ਇ- ਇਸ- ਇਸਤੇਮਾਲ ਕੀਤਾ। ਉਹਦੇ ਸਬੰਧ ਵਿੱਚ ਅੱਜ ਅਸੀਂ ਸੀਪੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀ ਕਿ ਸੀਪੀ ਸਾਹਿਬ, ਇਹ ਵਾਇਰਸ ਆ ਸਾਡੇ ਸਮਾਜ ਦਾ, ਜਿਹਨੇ ਪਹਿਲਾਂ ਵੀ ਅ, ਜੱਟ ਸਿੱਖ ਤੇ ਮਜਬੀ ਸਿੱਖ ਭਾਈਚਾਰੇ ਵਿੱਚ ਬਹੁਤ ਵੱਡਾ ਪਾੜ ਪਾ ਦਿੱਤਾ, ਐਸੀ ਜੰਗ ਸ਼ੁਰੂ ਕਰ ਦਿੱਤੀ ਜਿਹੜੀ ਥੰਮਣ ਦਾ ਨਾਮ ਨਹੀਂ ਲੈ ਰਹੀ। ਇੰਨੀ ਭੱਦੀ ਸ਼ਬਦਾਵਲੀ, ਅਖਵਾਵੇ ਰੰਗਰੇਟਾ ਤੇ ਇੰਨੀਆਂ ਗੰਦੀਆਂ ਗਾਲਾਂ ਬਿਲਕੁਲ ਕਦਾਚਿਤ ਬਰਦਾਸ਼ਤ ਨਹੀਂ ਕੀਤੀ ਜਾਣਗੀ। ਇੱਥੇ ਬਹੁਤ ਸਾਰੇ ਭੈਣ ਭਰਾ ਜਦੋਂ ਸਾਡੇ ਤੱਕ ਆਪਣੀਆਂ ਸਮੱਸਿਆਵਾਂ ਲੈ ਕੇ ਪਹੁੰਚਦੇ ਆ, ਤਾਂ ਅਸੀਂ ਜਦੋਂ ਉਹਨਾਂ ਦੀ ਮਦਦ ਵਾਸਤੇ ਜਾਂਦੇ ਆ, ਤਾਂ ਇਹ ਲੋਕ ਕਹਿੰਦੇ ਨੇ ਕਿ ਲੈ ਕਿ ਇਹ ਆਪਣੇ ਸਮਾਜ ਨੂੰ ਵੱਡਾ ਕਰਨ ਦੀ ਗੱਲ ਕਰ ਰਹੇ ਆ ਜਾਂ ਉਹ ਹੈ ਜੇ ਹੈ। ਪਰ ਉਹਨਾਂ ਲੋਕਾਂ ਨੂੰ ਵੀ ਇਹ ਗੱਲ ਆ ਕਿ ਮੇਰੇ ਵੀਰ, ਪਹਿਲੀ ਗੱਲ ਇਹ ਆ, ਜੇ ਕੋਈ ਸਾਡਾ ਕਰਦਾ ਤੇ ਨੱਥ ਵੀ ਸਾਡੇ ਆਪਣੇ ਪਾਉਣਗੇ, ਲੇਕਿਨ ਜੇ ਕੋਈ ਸਾਡੇ ਸਮਾਜ ਨੂੰ ਕਥਿਤ ਤੌਰ ਤੇ ਟਾਰਗੇਟ ਕਰੇਗਾ ਤੇ ਉਹਨੂੰ ਨੱਥ ਫਿਰ ਸਾਡਾ ਸਮਾਜ ਪਾਉਂਦਾ ਹੀ ਪਾਉਂਦਾ ਵਾ। ਇਸ ਕਰਕੇ ਉਸ ਬੰਦੇ ਨੇ ਭਾਈਚਾਰਕ ਸਾਂਝ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਤੇ ਅਸੀਂ ਭਾਈਚਾਰਕ ਸਾਂਝ ਦੇ ਨਿਭਾਉਂਦਿਆਂ ਅਸੀਂ ਹੋਰ ਕਿਸੇ ਬੰਦੇ ਨੂੰ ਆਵਾਜ਼ ਨਹੀਂ ਮਾਰੀ। ਅੱਜ ਸਿਰਫ ਤੇ ਸਿਰਫ ਮਜਬੀ ਸਿੱਖ ਸਮਾਜ ਦੇ ਬੰਦੇ ਹੀ ਇਕੱਠੇ ਹੋਏ ਨੇ। ਨਿਹੰਗ ਸਿੰਘ ਜਥੇਬੰਦੀਆਂ ਵੀ ਰੰਗਰੇ- ਰੰਗਰੇਟਾ ਸਮਾਜ ਨਾਲ ਜਿਹੜੀਆਂ ਸੰਬੰਧਤਾ ਇਕੱਠੀਆਂ ਹੋਈਆਂ। ਇਸ ਕਰਕੇ ਮੇਰੇ ਭਰਾ, ਤੁਹਾਡਾ ਵੀ ਨਿੱਜੀ ਫਰਜ਼ ਬਣਦਾ ਕਿ ਤੁਸੀਂ ਵੀ ਆਪਣੇ ਸਮਾਜ ਦੇ ਵਿੱਚ ਰਹੋ, ਆਪਣੇ ਸਿੱਖੀ ਵਾਲੇ ਬਾਣੇ 'ਚ ਰਹਿ ਕੇ ਜਾਤ ਪਾਤ ਨੂੰ ਬਿਲਕੁਲ ਜ਼ਿਆਦਾ ਉਛਾਲਣ ਦੀ ਕੋਸ਼ਿਸ਼ ਨਾ ਕਰੋ। ਇਹ ਸੇਮ ਸਾਡੇ ਤੇ ਵੀ ਲਾਗੂ ਹੁੰਦਾ, ਅਸੀਂ ਵੀ ਇਸ ਚੀਜ਼ ਦਾ ਖਿਆਲ ਰੱਖਾਂਗੇ। ਲੇਕਿਨ ਜੇ ਕੋਈ ਸਾਨੂੰ ਸਿੱਖੀ ਬਾਣੇ ਦੇ ਵਿੱਚ ਵੀ ਸਿੱਖ ਨਾ ਸਮਝਦਾ ਹੋਇਆ ਕਥਿਤ ਜਾਤ ਨੂੰ ਲੈ ਕੇ ਸੰਬੋਧਨ ਕਰੇਗਾ ਤੇ ਕਾਨੂੰਨੀ ਕਾਰਵਾਈ ਤੇ ਹੋਣੀ, ਹੁਣ ਨਾਲ ਧਾਰਮਿਕ ਸਜ਼ਾ ਵੀ ਲੱਗਣੀ ਆ। ਇਸ ਕਰਕੇ ਇਸ ਬੰਦੇ ਨੇ ਕੁਤਾਹੀ ਕੀਤੀ ਆ।
ਇਸ ਕਰਕੇ ਇਹਦੇ ਖਿਲਾਫ ਅੱਜ ਅਸੀਂ ਇੱਥੇ ਮੰਗ ਪੱਤਰ ਲੈ ਕੇ ਆਏ ਹਾਂ ਔਰ ਸਾਨੂੰ ਪ੍ਰਸ਼ਾਸਨ ਨੇ ਇਹ ਵਿਸ਼ਵਾਸ ਦਵਾਇਆ ਵਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤੇ ਕ- ਕ- ਜਿਹੜਾ ਵਾ ਜ਼ਰੂਰ ਕੋਈ ਨਾ ਕੋਈ ਜਿਹੜੀ ਕਾਨੂੰਨੀ ਆ ਜਿਹੜੀ ਆ ਉਹ ਕਾਰਵਾਈ ਜ਼ਰੂਰ ਹੋਏਗੀ। ਜੇਕਰ ਕਾਨੂੰਨ ਆਪਣੇ ਤਰੀਕੇ ਦੇ ਨਾਲ ਇਹਦੀ ਸਜ਼ਾ ਨਹੀਂ ਕਰਦਾ ਤੇ ਫਿਰ ਆਪਣਾ ਰੰਗਰੇਟਾ ਸਮਾਜ ਤਾਂ ਖੜਾ ਖੜਾ, ਅਸੀਂ ਆਪਣੇ ਤਰੀਕੇ ਦੇ ਨਾਲ ਫਿਰ ਜਿਹੜਾ ਵਾ ਇਹਦਾ ਪਾਈਆ ਪਾਈਆ ਵੀ ਕਰਾਂਗੇ ਤੇ ਇਹਦੇ ਕੋਲ ਸਵਾਲਾਂ ਦੇ ਜਵਾਬ ਵੀ ਲਏ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਭਜਨ ਸਿੰਘ ਖਾਲਸਾ, ਸ਼ਹੀਦ ਬਾਬਾ ਦੀਪ ਸਿੰਘ ਜੀ ਰੰਗਰੇਟਾ ਭਲਾਈ ਫਾਊਂਡੇਸ਼ਨ ਪੰਜਾਬ। ਮੇਰੇ ਨਾਲ ਸਰਦਾਰ ਦਵਿੰਦਰ ਸਿੰਘ ਜੀ ਖਾਲਸਾ ਜੀ, ਅ, ਆਪਣੇ ਸੁਤੰਤਰ ਸਿਪਾਹੀ ਸੁਸਾਇਟੀ ਦੇ। ਜੇ ਅੱਜ ਅਸੀਂ ਸੀਪੀ ਸਾਹਿਬ ਦੇ ਇੱਕ ਮੰਗ ਪੱਤਰ ਦਿੱਤਾ ਹੈ, ਜਿਸ ਵਿੱਚ ਸਾਡੇ ਇੱਥੇ ਲੁਧਿਆਣੇ ਡਾਕਟਰ ਗੁਰਿੰਦਰ ਸਿੰਘ ਜੀ ਆ ਕਿ ਜਿਹੜੇ ਕਿ ਬਹੁਤ ਹੀ ਅ, ਆਪਣੇ ਅ, ਭਾਈਚਾਰੇ ਨੂੰ ਹੀ, ਬਾਕੀਆਂ ਨੂੰ ਛੱਡੋ, ਸਾਡੇ ਆਪਣੇ ਭਾਈਚਾਰੇ ਉੱਤੇ ਹੀ ਨਾ ਕੀ ਇਹ ਪੁੱਠਾ ਹੋ ਗਿਆ, ਜੋ ਪਾਗਲ ਹਾਥੀ ਹੁੰਦਾ ਨੇ ਦਾਰੂ ਪਿਆ ਕੇ ਜਿਹੜਾ ਕੀਤਾ ਬਾਬਾ ਜੀ ਨੇ, ਉਸ ਤਰ੍ਹਾਂ ਹੁਣ ਇਹ ਪਾਗਲ ਹੋ ਗਿਆ ਆ। ਤੇ ਇਹਨੂੰ ਨੱਥ ਪਾਉਣ ਲਈ ਅੱਜ ਅਸੀਂ ਇੱਥੇ ਪਹੁੰਚੇ ਆ ਕਿ ਜਲਦੀ ਤੋਂ ਜਲਦੀ ਇਹਨੂੰ ਸਰਕਾਰ ਵੱਲੋਂ ਜਿਹੜੇ ਹੈਗੇ ਆ ਕਿ ਉਹਨੂੰ ਪਾਈ ਜਾਵੇ ਨੱਥ। ਇਹ ਤੇ ਗੁਰੂ ਸਾਹਿਬ ਦਾ ਵੀ ਤੇ ਬਣਿਆ ਹੈਗਾ। ਅੰਮ੍ਰਿਤ ਛਕ ਕੇ ਇਹਨਾਂ ਆਪਣਾ ਦਾੜਾ ਸਾਹਿਬ ਕਟਾਤਾ, ਕਛਹਿਰਾ ਵੀ ਹੁਣ ਸਾਹਿਬ ਬਾਕੀਆਂ ਨੂੰ ਅਹ, ਸਾਡੇ ਤੇ ਕਛਹਿਰੇ ਚਿੱਟੇ ਆ, ਪਰ ਇਹ ਖਾਕੀ ਪਾਉਣ ਦੀ ਸਾਨੂੰ ਵੀ ਕੋਸ਼ਿਸ਼ ਕਰਦਾ ਹੈ ਕਿ ਉਹ ਸਾਡੇ ਭਾਈਚਾਰੇ ਨੂੰ ਵੀ ਜਿਹੜਾ ਹੈਗਾ ਆ ਇਹ ਗਲਤ ਅਹ, ਦਿਸ਼ਾ ਨੂੰ ਲੈ ਕੇ ਜਾਣਾ ਚਾਹੁੰਦਾ ਆ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਇਸ ਬੰਦੇ ਤੇ ਜਲਦੀ ਤੋਂ ਜਲਦੀ ਲਗਾਮ ਪਾਈ ਜਾਵੇ। ਇੰਨੀਆਂ ਬੇਨਤੀ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਆਪਣੇ ਆਪ ਨੂੰ ਰੰਗਰੇਟਾ ਕਹਿਣ ਵਾਲੇ ਗੁਰਿੰਦਰ ਅਟਵਾਲ ਦੇ ਅੱਜ ਅਸੀਂ ਬਣਾਏ ਹੋਏ ਉਹਦੀ ਜਗ੍ਹਾ ਤੇ ਪਹੁੰਚੇ ਹੋਏ ਆ। ਸੋ ਪਰਸੋਂ ਜਿੱਦਣ ਮੇਰੀ ਗੱਲ ਹੋਈ ਇਹਦੇ ਨਾਲ, ਇਹਨੇ ਮੈਨੂੰ ਫੋਨ ਤੇ ਭੱਦੀ ਸ਼ਬਦਾਵਲੀ ਵਰਤੀ। ਮੈਨੂੰ ਕਹਿੰਦਾ ਮੈਂ ਤਰਨਤਾਰਨ ਪਹੁੰਚ ਰਿਹਾ। ਸਾਰਾ ਦਿਨ ਵੇਟ ਕਰਦਾ ਰਿਹਾ ਪਰ ਤਰਨਤਾਰਨ ਇਹ ਭਰਾ ਮੇਰਾ ਪਹੁੰਚਿਆ ਨਹੀਂ। ਸੋ ਮੈਂ ਜਿੱਦਣ ਪਰਸੋਂ ਵੀਡੀਓ ਅਪਲੋਡ ਦੁਬਾਰਾ ਕੀਤੀ ਸੀ, ਇਹਨੂੰ ਮੈਂ ਕਿਹਾ ਜਗ੍ਹਾ ਤੇਰੀ, ਟਾਈਮ ਤੇਰਾ ਤੇ ਵਹਿਮ ਤੇਰਾ ਜ਼ਰੂਰ ਕੱਢਾਂਗੇ। ਸੋ ਅੱਜ ਸਮੁੱਚਾ ਖਾਲਸਾ ਪੰਥ, ਸਾਰੇ ਰੰਗਰੇਟੇ ਭਰਾ ਤੇਰਾ ਵਹਿਮ ਕੱਢਣ ਵਾਸਤੇ ਤੇਰੇ ਏਰੀਏ ਦੇ ਵਿੱਚ ਪਹੁੰਚੇ ਆ। ਮੈਂ ਉਸ ਦਿਨ ਵੀ ਤੈਨੂੰ ਕਿਹਾ ਸੀਗਾ ਕਿ ਆ ਪਿਸਤੌਲੀਆਂ ਪਸਤੌਲੀਆਂ ਦੇ ਧਮਕੀਆਂ ਜਿਹੜੀਆਂ ਸਾਨੂੰ ਨਾ ਦੇ, ਕਿਉਂਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਰਾ ਕੁਝ ਹੰਢਾ ਕੇ ਇੱਥੋਂ ਤੱਕ ਪਹੁੰਚੇ ਆ। ਸੋ ਮੈਂ ਬਹੁਤੀਆਂ ਗੱਲਾਂ ਨਹੀਂ ਕਹਿੰਦਾ, ਇੱਕ ਹੀ ਗੱਲ ਮੈਂ ਤੈਨੂੰ ਕਹਿਣੀ ਚਾਹਣਾ ਕਿ ਬੰਦੇ ਦਾ ਪੁੱਤ ਬਣ ਜਾ। ਤੇਰਾ ਤੂੰ ਉਦਣ ਕਹਿੰਦਾ ਕਿ ਮੈਂ ਬੜੇ ਸਰਪੰਚ ਤੇਰੇ ਵਰਗੇ ਵੇਖੇ ਆ, ਤੇਰਾ ਵਾਹ ਕਿਸੇ ਚਪੜਾਸੀ ਨਾਲ ਪਿਆ ਹੋਊਗਾ, ਸੱਚ ਜਾਣੀ ਤੇਰਾ ਕਿਸੇ ਸਰਪੰਚ ਨਾਲ ਵਾਹ ਨਹੀਂ ਪਿਆ। ਤੇ ਜੇ ਹੁਣ ਵਾਹ ਤੇਰਾ ਮੇਰੇ ਨਾਲ ਪੈ ਗਿਆ ਨਾ, ਮੈਂ ਤੈਨੂੰ ਬੰਦੇ ਦਾ ਪੁੱਤ ਬਣਾ ਕੇ ਛੱਡੂੰਗਾ। ਆਹ ਜਿਹੜਾ ਜਾਤਾਂ ਪਾਤਾਂ ਦਾ ਤੂੰ ਢੰਡੋਰਾ ਪਿੱਟਦਾ ਰਹਿਣਾ, ਆਪਸ ਵਿੱਚ ਭਾਈਚਾਰਕ ਸਾਂਝ ਵਿੱਚ ਫੁੱਟ ਪਾਉਂਦਾ ਰਹਿਣਾ ਨਾ, ਇਹ ਤੈਨੂੰ ਹੁਣ ਮੈਂ ਬੰਦੇ ਦਾ ਪੁੱਤ ਬਣਾ ਕੇ ਛੱਡੂ ਚੰਗੀ ਤਰ੍ਹਾਂ। ਸੋ ਇੰਨੀਆਂ ਅ, ਬੇਨਤੀਆਂ ਕਰ ਦੋ, ਖਿਮਾ ਦਾ ਜਾਚਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।